199 ਦੀ ਵਿਸਾਖੀ, 1756 ਬਿਕਰਮੀ ਤੇ 1699। ਫਿਰ ਕਲਗੀ ਵਾਲੇ ਪਾਤਸ਼ਾਹ ਦਸ਼ਮੇਸ਼ ਗੁਰੂ ਦਾ ਪੰਥ ਖਾਲਸਾ ਜੈਕਾਰੇ ਲਾ ਰਿਹਾ ਤੇ ਵਿਸਾਖੀ ਦਾ ਜੋੜ ਮੇਲਾ ਕਿਵੇਂ ਮਨਾ ਰਿਹਾ, ਉਹ ਗਾਥਾ ਨੂੰ ਰੂਪ ਸਿੰਘ ਅਲਬੇਲੇ ਦਾ ਕਵੀਸ਼ਰੀ ਜਥਾ ਇੰਜ ਕਰੇ।
ਵਿੱਚ ਕੇਸਗੜੀ ਦੇ ਜੀ ਸਿੱਖੀ ਦਾ ਲੈਂਦੇ ਸਿੰਘ ਨਜ਼ਾਰੇ, ਇਹ ਅਮਰ ਰਹੂਗਾ ਜੀ ਖਾਲਸਾ, ਅਮਰ ਰਹੂ ਜੁਗ ਚਾਰੇ।
ਹੈ ਦਿਵਸ ਵਿਸਾਖੀ ਦਾ ਹੋ ਗਈ ਜੱਗ ਵਿੱਚ ਕਾਇਮ ਨਿਸ਼ਾਨੀ, ਸਿੰਘ ਅਮਰ ਹੋ ਗਏ ਜੀ ਗੁਰਾਂ ਤੋਂ ਸੁਣ ਕੇ ਅੰਮ੍ਰਿਤ ਬਾਣੀ।
ਵਿੱਚ ਕੇਸਗੜੀ ਦੇ ਜੀ ਸਿੱਖੀ ਦਾ ਲੈਂਦੇ ਸਿੰਘ ਨਜ਼ਾਰੇ, ਇਹ ਅਮਰ ਰਹੂਗਾ ਜੀ ਖਾਲਸਾ, ਅਮਰ ਰਹੂ ਜੁਗ ਚਾਰੇ।
ਹੁਣ ਬੇੜਾ ਜ਼ੁਲਮਾਂ ਦਾ ਡੋਬਣਾ ਸਾਗਰ ਦੇ ਵਿੱਚ ਅੜ ਕੇ, ਸੁਣ ਧਮਕ ਖਾਲਸੇ ਦੀ ਬੈਠਦੇ ਮੁਗਲ ਕਾਲਜਾ ਫੜ ਕੇ।
ਇੱਕ ਤਾਂ ਵੀ ਡੋਲ ਦੇਣਾ ਜਿਸਮ ਨੂੰ ਜਨ ਚੀਰ ਦੇ ਯਾਰੇ, ਇਹ ਅਮਰ ਰਹੂਗਾ ਜੀ ਖਾਲਸਾ, ਅਮਰ ਰਹੂ ਜੁਗ ਚਾਰੇ।
ਇਹ ਹੁਕਮ ਗੋਬਿੰਦ ਸਿੰਘ ਦਾ ਏਕ ਹੈ, 1.25 ਲੱਖ ਸੇ ਲੜਦਾ, ਧਰਤੀ ਵੀ ਕੰਬਦੀ ਆ ਖਾਲਸਾ ਜਦੋਂ ਜੰਗ ਨੂੰ ਚੜਦਾ।
ਅਸਮਾਨ ਡੋਲ ਜਾਂਦਾ, ਅਸਮਾਨ ਡੋਲ ਜਾਂਦਾ, ਸਿੰਘਾਂ ਦੇ ਲੱਗਦੇ ਜਦੋਂ ਜੈਕਾਰੇ, ਇਹ ਅਮਰ ਰਹੂਗਾ ਜੀ ਖਾਲਸਾ, ਅਮਰ ਰਹੂ ਜੁਗ ਚਾਰੇ।
ਇੱਥੇ ਸਾਰੀ ਦੁਨੀਆ ਦੇ ਪੰਥ ਦੀ ਸ਼ੋਭਾ ਹੋ ਗਈ ਭਾਰੀ, ਹੁਣ ਜ਼ੁਲਮ ਜ਼ਮਾਨੇ 'ਚ ਲਾਉਣਗੇ ਮੋਰਾਂ ਵਾਂਗ ਉਡਾਰੀ।
ਇਹ ਸੀਸ ਕਟਾ ਕੇ ਵੀ ਅਜੇ ਤੱਕ ਵੈਰੀ ਤੋਂ ਨਹੀਂ ਹਾਰੇ, ਇਹ ਅਮਰ ਰਹੂਗਾ ਜੀ ਖਾਲਸਾ, ਅਮਰ ਰਹੂ ਜੁਗ ਚਾਰੇ।
ਜ਼ਹਿਰ ਦੇ ਕੇ ਮਿਲ ਜਾਵੇ ਸਿੱਖੀ ਦਾ ਤਾਂ ਵੀ ਸੌਦਾ ਸਸਤਾ, ਜੋ ਅੰਮ੍ਰਿਤ ਪੀ ਜਾਵੇ ਜ਼ਹਿਰ ਵਿੱਚ ਆ ਜੇ ਬਿਰਧ ਅਵਸਥਾ।
ਸਿੰਘ ਵਿੱਚ ਸੜ ਗਏ ਨੇ ਜਿਸਮ ਤੇ ਕਿਤਨੇ ਕਸ਼ਟ ਸਹਾਰੇ, ਇਹ ਅਮਰ ਰਹੂਗਾ ਜੀ ਖਾਲਸਾ, ਅਮਰ ਰਹੂ ਜੁਗ ਚਾਰੇ।
ਤੇਗਾਂ ਵਿੱਚ ਉੱਭਰ ਰਿਹਾ ਵੀਰ ਹੈ ਕਰਨੀ ਦਾ ਪੂਰਾ, ਦੇ ਆਪੀ ਚਰਖੜੀ ਦੇ ਸਿੱਧ ਕੋ ਨਹੀਂ ਡੋਲਦਾ ਸੂਰਾ।
ਕਹਿ ਰੂਪ ਕਾਲਪੁਰ ਦਾ, ਕਾਹੇ ਰੂਪ ਕਾਲਪੁਰ ਦਾ, ਗੁਰਾਂ ਨੇ ਤਾਰੇ ਔਗਣ ਹਾਰੇ। ਏ ਅਮਰ ਰਹੂਗਾ ਜੀ ਖਾਲਸਾ, ਅਮਰ ਰਹੂ ਜੁਗ ਚਾਰੇ ਹੋ।
ਇਹ ਪੰਥ ਖਾਲਸਾ ਸੰਗਤ ਜੀ ਜੁਗੋ ਜੁਗ ਅਟਲ।